ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਹੀ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤੁਹਾਨੂੰ ਚਾਰ ਨਗ ਦਿਖਾਊਂਗਾ। ਵਹਿੜਾਂ ਕੁਛ ਹੋਰ ਵੀ ਸੀ ਜਿਨ੍ਹਾਂ ਚੋਂ ਇੱਕ ਦੋ ਨਗ ਇਹਨਾਂ ਚੋਂ ਆਲਰੇਡੀ ਜਿਹੜੇ ਉਹ ਸੇਲ ਹੋ ਚੁੱਕੇ ਆ। ਸੋ ਤੁਹਾਨੂੰ ਚਾਰ ਨਗ ਇਸ ਵੀਡੀਓ 'ਚ ਦਿਖਾਊਂਗਾ। ਇੱਕ ਬੇਨਤੀ ਹੈ, ਇਹਨਾਂ ਦੀ ਕੱਦ ਕਾਠ ਬਾਰੇ ਸ਼ੁਰੂ 'ਚ ਹੀ ਇੱਕ ਕਮੈਂਟ ਕਰ ਦਿੰਦਾ ਵੀ ਸਾਹਮਣੇ ਖੁਰਲੀ ਦੇਖ ਲਓ ਤੁਸੀਂ, ਲਗਭਗ ਦੋ ਫੁੱਟ ਦੇ ਆਸ-ਪਾਸ ਉਹਦਾ ਸਾਈਜ਼ ਹੋਣਾ ਚਾਹੀਦਾ। ਉਹਦੇ ਤੋਂ ਕਿੰਨੀਆਂ ਉੱਚੀਆਂ ਲੱਗਦੀਆਂ ਉਹਦੀ ਜੱਜਮੈਂਟ ਤੁਸੀਂ ਕਰ ਲਿਓ ਜੀ। ਬਾਈ ਲਖਵੀਰ ਨਾਲ ਤੁਰੂਗਾ, ਇਹਦੀ ਆਪਦੀ ਭਰਾ ਦੀ ਹਾਈਟ ਛੇ ਫੁੱਟ ਦੇ ਆਸ-ਪਾਸ ਹੈ। ਜਦੋਂ ਵਹਿੜਾਂ ਨਾਲ ਤੁਰਨਗੀਆਂ ਫੇਰ ਇਹਨਾਂ ਦੀ ਹਾਈਟ ਦੀ ਜੱਜਮੈਂਟ ਕਰ ਲਿਓ। ਇਸ ਤੋਂ ਇਲਾਵਾ ਆ ਕੇ ਤੁਸੀਂ ਦੇਖੋ, ਤਸੱਲੀ ਕਰਕੇ ਖਰੀਦ ਲਿਓ। ਜੇ ਕੋਈ ਭਰਾ ਨੂੰ ਇਹ ਲੱਗਦਾ ਵੀ ਸਾਡੇ ਵੱਛੀ ਪਸੰਦ ਨਹੀਂ ਆਉਣੀ, ਕਈ ਵਾਰਾਂ ਤੇਲ ਕਿਸੇ ਭਰਾ ਦਾ ਮੱਚ ਸਕਦਾ ਇੱਥੇ ਵੇਖਣ ਆਉਣ ਤੇ, ਤਾਂ ਉਹ ਭਾਵੇਂ ਨੇੜਿਓਂ ਆਪਦੇ ਕੋਈ ਪਸ਼ੂ ਦੇਖ ਲਿਆ ਕਰੋ। ਕਈ ਵਾਰ ਵਾਕਈ ਜਿਹੜਾ ਉਹ ਜਿੱਦਾਂ ਮੈਂ ਸੋਚਦਾ ਹੋ ਸਕਦਾ ਉੱਦਾਂ ਤੁਸੀਂ ਨਾ ਸੋਚ ਰਹੇ ਹੋ, ਜਾਂ ਪਸ਼ੂ ਤੁਹਾਨੂੰ ਉਸ ਤਰੀਕੇ ਨਾਲ ਨਾ ਪਸੰਦ ਆਵੇ। ਸੋ ਆਓ ਮਿਲਦੇ ਹਾਂ, ਪਹਿਲਾਂ ਇੱਧਰੋਂ ਜਿਹੜੀਆਂ ਵੱਡੀਆਂ ਵੱਛੀਆਂ ਇਹ ਦੇਖਦੇ ਹਾਂ, ਉਹ ਤੋਂ ਬਾਅਦ 'ਚ ਦੋ ਛੋਟੇ ਨਗ ਹੈ ਉਹ ਤੁਹਾਨੂੰ ਦਿਖਾ ਦਿਆਂਗੇ। ਟੋਟਲ ਚਾਰ ਪਸ਼ੂ ਇਸ ਵੀਡੀਓ 'ਚ ਰਹਿਣਗੇ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਚਾਰ ਨਗ ਅੱਜ ਆਪਾਂ ਦਿਖਾਵਾਂਗੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਵੱਛੀ ਦੰਦੋਂ ਕਿਵੇਂ ਬਾਈ?
ਖੀਰੀਆਂ ਹੀ ਆ ਬਾਈ ਦੋਨੇ।
ਖੀਰੀਆਂ ਸਾਰੀਆਂ ਹੀ ਖੀਰੀਆਂ ਹੋਣਗੀਆਂ ਤਾਂ।
ਖੀਰੀਆਂ ਹੀ, ਚਾਰ ਚਾਰ ਥਣ ਬਾਈ।
ਰੇਟ ਸਾਰੀਆਂ ਦਾ ਹੀ ਕੀ ਰੱਖਦੇ ਹੋ?
ਅੱਸੀ ਹਜ਼ਾਰ ਰੁਪਏ ਬਾਈ।
ਅੱਸੀ ਹਜ਼ਾਰ ਚਾਰਾਂ ਦਾ ਰੇਟ ਹੈ।
ਹਾਂਜੀ।
ਤੋਰ ਦੇ ਬਾਈ ਪਹਿਲੇ ਨੰਬਰ ਵਾਲੀ। ਸੋ ਦੋਸਤੋ ਅੱਸੀ ਹਜ਼ਾਰ ਸਾਰੀਆਂ ਦਾ ਰੇਟ ਹੈ। ਹਾਈਟ ਦੀ ਜੱਜਮੈਂਟ ਕਰ ਲਓ ਵੀ ਬਾਈ ਦੀ ਹਾਈਟ ਛੇ ਫੁੱਟ ਹੈ ਤੇ ਵੱਛੀ ਤੁਹਾਨੂੰ ਕਿੱਡੀ ਕੁ ਲੱਗਦੀ ਹੈ। ਇਹ ਗੱਲ ਇਸ ਕਰਕੇ ਕਹੀ ਹੈ ਵੀ ਕਈ ਵਾਰ ਕੁਛ ਭਰਾ, ਇਹ ਤੁਸੀਂ ਦੰਦੋਂ ਖੀਰੀ ਦੇਖ ਲਓ, ਕਹਿ ਦਿੰਦੇ ਹੁੰਦੇ ਆ ਵੀ ਸ਼ਾਇਦ ਵੀਡੀਓ ਜ਼ੂਮ ਕਰਕੇ ਨਾ ਬਣੀ ਹੋਵੇ। ਜ਼ੂਮ ਕਰਾਂਗੇ ਤਾਂ ਹਰੇਕ ਆਬਜੈਕਟ ਜਿੰਨੇ ਵੀਡੀਓ ਦੇ ਵਿੱਚ ਕੋਈ ਵੀ ਚੀਜ਼ ਆਊਗੀ ਉਹ ਸਾਰੀ ਵੱਡੀ ਲੱਗੂਗੀ। ਤੁਸੀਂ ਹਾਈਟ ਵੱਛੀ ਦੀ ਹੁਣ ਦੇਖ ਲਓ। ਅੱਸੀ ਹਜ਼ਾਰ ਚਾਰਾਂ ਦਾ ਮੁੱਲ ਹੈ, ਜਿਹੜਾ ਨਗ ਜਚਿਆ ਉਹ ਤੁਸੀਂ ਖਰੀਦ ਸਕਦੇ ਹੋ। ਕੋਈ ਜ਼ਰੂਰੀ ਨਹੀਂ ਵੀ ਚਾਰੇ ਇਕੱਠੇ ਖਰੀਦੋ, ਕੱਲਾ ਕੱਲਾ ਪਸ਼ੂ ਖਰੀਦ ਸਕਦੇ ਹੋ ਤੁਸੀਂ। ਦੰਦ ਮੈਂ ਵੀਡੀਓ 'ਚ ਦਿਖਾਉਂਦੇ ਜਾਣਾ ਹੈ, ਥਣ ਤੁਸੀਂ ਆ ਕੇ ਪਾਸ ਕਰ ਲੈਣੇ ਆ। ਦੰਦ ਇਹਦੇ ਵੀ ਦੇਖ ਲੈਨੇ ਆ, ਖੀਰੀ ਕਨਫਰਮ ਹੈ। ਇਹਦੇ ਸਿੰਗ ਥੋੜਾ ਲੇਟ ਦਾਗੇ ਆ।
ਇਹ ਆਪਾਂ ਹੀ ਦਿਖਾਇਆ ਬਈ, ਮਾੜੇ ਮਾੜੇ ਸੀਗੇ।
ਅੱਛਾ ਠੀਕ ਹੈ। ਸੋ ਸਿੰਗ ਦੋਸਤੋ ਬਾਈ ਕਹਿੰਦਾ ਵੀ ਮੈਂ ਇਹਦੇ ਦਗਾਏ ਆ ਉੱਤੋਂ, ਮਾੜੇ ਮਾੜੇ ਛੋਟੇ ਛੋਟੇ ਸਿੰਗ ਸੀਗੇ। ਠੀਕ ਹੈ ਬਾਈ, ਲੈ ਚਲੋ, ਸੰਭੀ ਚੰਗੀ ਹੈ। ਸੋ ਇਹ ਦੋ ਨੰਬਰ ਦੇ ਉੱਤੇ ਵੱਛੀ ਸੀ। ਇਹ ਦੋਨੇ ਵੱਛੀਆਂ ਦੂਜੀਆਂ ਨਾਲੋਂ ਵੱਡੀਆਂ, ਦੋ ਛੋਟੇ ਬੱਚੇ ਆ।
ਲਖਵੀਰ, ਤੋਰ ਦੇ ਬਈ ਇਹਨਾਂ ਨੂੰ। ਦੋਸਤੋ, ਇਹਨਾਂ ਦੇ ਤਾਂ ਦੰਦ ਦੇਖਣ ਦੀ ਨਹੀਂ ਲੋੜ, ਇਹ ਖੀਰੀਆਂ ਕਨਫਰਮ ਹੈ, ਛੋਟੇ ਛੋਟੇ ਬੱਚੇ, ਉਮਰ ਤੁਸੀਂ ਇਹਨਾਂ ਦੀ ਜੱਜਮੈਂਟ ਕਰ ਲਓ ਜੇ। ਹਾਈਟ ਲਗਭਗ ਮੇਰੇ ਖਿਆਲ ਚ ਤਿੰਨ ਕੁ ਫੁੱਟ ਦੇ ਆਸ-ਪਾਸ ਇਹਦੀ ਹੋਣੀ ਚਾਹੀਦੀ ਹੈ ਸ਼ਾਇਦ, ਹਨਾ? ਹੋਊ ਇੰਨੀ ਕੁ?
ਹਾਂ ਬਾਈ, ਇੰਨੀ ਕੀ ਹੋ ਇੰਨੀ ਕੀ ਹੋਊਗੀ ਬਾਈ।
ਉਹ ਤਿੰਨ ਕੁ ਫੁੱਟ ਉੱਚੀ ਹੋਊਗੀ ਵੱਛੀ ਇਹ। ਏਡੀ ਕੁ ਵੱਛੀ ਦੂਜੀ ਹੈ, ਦੂਜੀ ਜਰਸੀ ਪੱਖ 'ਚ ਹੈ, ਇਹ ਐਚ ਐਫ ਵਾਲੇ ਪੱਖ ਤੇ ਹੈ। ਪਿਓਰ ਬਰੀਡ ਇਹਨਾਂ ਤੋਂ ਤੁਸੀਂ ਤਿਆਰ ਕਰਨੀ ਆਪਦਾ ਆਪਦੇ ਹੱਥੀਂ ਏ ਆਈ ਕਰਵਾ ਕੇ ਕਰ ਸਕਦੇ ਹੋ। ਅੱਸੀ ਹਜ਼ਾਰ 'ਚ ਚਾਰ ਵਹਿੜਾਂ ਬਾਈ ਨੇ ਵਿਕਾਊ ਕੀਤੀਆਂ, ਤੋਰ ਕੇ ਤਾਂ ਦਿਖਾਈਆਂ ਤੁਹਾਨੂੰ ਇਹਨਾਂ ਦੇ ਢਾਂਚਿਆਂ ਦੀ ਸਮਝ ਆ ਜੇ। ਲਿਆ ਬਾਈ। ਸੋ ਦੋਸਤੋ, ਅੱਜ ਇਹ ਨਗ ਚਾਰ ਸੀਗੇ ਜਿਹੜੇ ਤੁਹਾਨੂੰ ਦਿਖਾਏ ਆ, ਇਹਨਾਂ ਦੀ ਤਸੱਲੀ ਤੁਸੀਂ ਕਰ ਲਿਓ ਆ ਕੇ, ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ। ਇਹਨਾਂ ਦੇ ਸੈਂਪਲ ਕੋਈ ਵੀ ਕਰਾਉਣੇ ਚਾਹੁੰਦੇ ਆ ਤਾਂ ਉਹ ਵੀ welcome ਆ, ਤੁਸੀਂ ਟੈਸਟ ਕਰਵਾ ਸਕਦੇ ਹੋ ਆਪਦੇ ਵੱਲੋਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।